Puadh TV Punjab ਦਾ ਪ੍ਰੋਗਰਾਮ Khabaran Te Jhat ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਹੋਵੇਗੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਚੱਲ ਰਹੇ ਮੋਰਚੇ ਨੂੰ ਲੈ ਕੇ ਹੁਣ ਨਵੀਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ, ਉਹਦੀ ਅਸਲ ਦੇ ਵਿੱਚ ਸੱਚਾਈ ਕੀ ਹੈ। ਕਿਹਾ ਜਾ ਰਿਹਾ ਕਿ ਇਹ ਮੋਰਚਾ ਦੋ ਫਾੜ ਹੋ ਗਿਆ, ਪਰ ਸਵਰਨ ਸਿੰਘ ਪੰਧੇਰ ਨੇ ਇਹਦੀ ਸਾਰੀ ਸਥਿਤੀ ਸਪਸ਼ਟ ਕੀਤੀ ਹੈ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਸਵਰਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ ਇਸ ਨੂੰ ਲੈ ਕੇ। ਇਸ ਦੇ ਨਾਲ ਹੀ ਗੱਲਬਾਤ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਵਾਇਰਲ ਹੋ ਰਹੀ ਆਡੀਓ ਦੀ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪ੍ਰਧਾਨਗੀ ਨੂੰ ਵੀ ਹੁਣ ਖਤਰਾ ਜਾਪ ਰਿਹਾ। ਜੇਕਰ ਸੂਤਰਾਂ ਦੀ ਮੰਨੀਏ ਤਾਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਨੇ ਉਹ ਬਦਲੇ ਜਾ ਸਕਦੇ ਨੇ। ਸੋ ਇਹਨਾਂ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ karmjit singh chilla ਜੀ। ਚਿੱਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚਿੱਲਾ ਸਾਹਿਬ, ਕਿਵੇਂ ਵੇਖਦੇ ਹੋ ਜਿਵੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਚੱਲ ਰਹੇ ਨੇ, ਅੱਜ 21ਵਾਂ ਦਿਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਹੈ ਤੇ ਸਰਕਾਰ ਕਿਤੇ ਨਾ ਕਿਤੇ ਝੁਕਦੀ ਵੀ ਦਿਖਾਈ ਦੇ ਰਹੀ ਹੈ। ਇਹਦੇ ਪਿੱਛੇ ਆਪਾਂ ਬੀਤੇ ਦਿਨ ਵੀ ਗੱਲਬਾਤ ਕੀਤੀ ਸੀ ਕਿ ਸਰਕਾਰ ਵੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਅੰਦਰ ਖਾਤੇ, ਪਰ ਬੀਤੇ ਦਿਨ ਜਿਸ ਤਰ੍ਹਾਂ ਉੱਥੇ ਅਧਿਕਾਰੀ ਪਹੁੰਚਦੇ, ਪੰਜਾਬ ਦੇ ਡੀਜੀਪੀ ਵੀ ਪਹੁੰਚਦੇ ਨੇ, ਉਸ ਤੋਂ ਬਾਅਦ ਸ਼ਾਮ ਤੱਕ ਇਹ ਖਬਰ ਆ ਜਾਂਦੀ ਹੈ ਕਿ ਜਿਹੜਾ ਮੋਰਚਾ ਇਹ ਦੋ ਫਾੜ ਹੋ ਰਿਹਾ। ਅਸਲ ਦੇ ਵਿੱਚ ਸੱਚਾਈ ਕੀ ਹੈ ਜੀ?
ਮਨਦੀਪ ਜੀ, ਇਵੇਂ ਹੈ ਕਿ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ, ਦੇਖੋ ਸ਼ੰਭੂ ਬਾਰੇ ਜ਼ਿਆਦਾ ਮੈਨੂੰ ਜਾਣਕਾਰੀ ਨਹੀਂ ਹਾਲੇ, ਕਿਉਂਕਿ ਸ਼ੰਭੂ ਦਾ ਵੱਲ ਲੋਕਾਂ ਦਾ ਧਿਆਨ ਥੋੜ੍ਹਾ ਘਟਿਆ ਹੋਇਆ ਹੈ।
ਜੀ।
ਜਿਹੜਾ ਹੈਗਾ ਖਨੌਰੀ ਬਾਰਡਰ, ਇਹ ਨਹੀਂ ਦਿਨੀ ਨਾ ਜੀ, ਜਿਵੇਂ ਦਿੱਲੀ ਮੋਰਚਾ ਚੱਲਿਆ ਸੀ ਸਿੰਘੂ ਬਾਰਡਰ ਤੇ,
ਜੀ।
ਮੈਨੂੰ ਇਵੇਂ ਲੱਗ ਰਿਹਾ ਕਿ ਖਨੌਰੀ ਬਾਰਡਰ ਨੇ ਦੂਜਾ ਜਿਹੜਾ ਹੈਗਾ ਦਿੱਲੀ ਵਾਲੇ ਸਿੰਘੂ ਬਾਰਡਰ ਦਾ ਜਿਹੜਾ ਰੂਪ ਧਾਰਨ ਕਰ ਲੈਣਾ ਹੈ।
ਜੀ।
ਜਿਹੋ ਜਿਹੇ ਉੱਥੇ ਭੀੜ ਵਧਣੀ ਸ਼ੁਰੂ ਹੋ ਗਈ ਹੈ, ਰੋਜ਼ਾਨਾ ਨਵੀਆਂ ਟਰਾਲੀਆਂ ਲੱਗ ਰਹੀਆਂ ਨੇ, ਨਵੇਂ ਟੈਂਟ ਲੱਗ ਰਹੇ ਨੇ ਅਤੇ ਲੋਕ ਉੱਥੇ ਜਿੱਥੇ ਪੰਜਾਬ ਦੇ ਗਾਇਕ ਪਹੁੰਚ ਰਹੇ ਨੇ, ਮਹਿਲਾਵਾਂ ਪਹੁੰਚ ਰਹੀਆਂ ਨੇ।
ਹੂੰ।
ਹੁਣ ਜਿਵੇਂ ਲੱਗਦਾ ਸੀ ਨਾ ਜੀ ਵੀ ਜਿਹੜਾ ਸਮੁੱਚਾ ਵਰਗ ਹੈ ਪੰਜਾਬੀਆਂ ਦਾ, ਹੋਰ ਬਹੁਤ ਸਾਰੇ ਵਰਗ ਹਲੇ ਦੂਰ ਬੈਠੇ ਸੀ।
ਜੀ।
ਜਿਉਂ-ਜਿਉਂ ਡੱਲੇਵਾਲ ਦੀ ਜਿਹੜਾ ਮਰਨ ਵਰਤ ਦੇ ਦਿਨ ਵੱਧਦੇ ਜਾ ਰਹੇ ਨੇ, ਜਿਉਂ-ਜਿਉਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਹੈ ਉਹ ਵਿਗੜਦੀ ਜਾ ਰਹੀ ਹੈ, ਤਿਉਂ-ਤਿਉਂ ਡੱਲੇਵਾਲ ਦੇ ਹੱਕ ਵਿੱਚ ਹਮਦਰਦੀ ਕ੍ਰੀਏਟ ਹੋ ਰਹੀ ਹੈ ਬਹੁਤ ਜ਼ਿਆਦਾ।
ਹੂੰ।
ਇਸੇ ਕਰਕੇ ਲੋਕ ਹੁਣ ਖਨੌਰੀ ਬਾਰਡਰ ਵੱਲ ਜ਼ਿਆਦਾ ਜਾ ਰਹੇ ਨੇ, ਬਹੁਤ ਜਾ ਰਹੇ ਲੋਕ।
ਜੀ। ਹੂੰ।
ਹੁਣ ਤਾਂ ਕੱਲ੍ਹ ਮੈਂ ਦੇਖਿਆ ਬਨੂੜ ਖੇਤਰ 'ਚੋਂ ਕਈ ਪਿੰਡਾਂ 'ਚੋਂ ਰਸਦਾਂ ਤੇ ਬੱਸਾਂ ਲੈ ਕੇ, ਟਰਾਲੀਆਂ ਲੈ ਕੇ ਲੋਕ ਜਾਣੇ ਸ਼ੁਰੂ ਹੋਏ, ਉਵੇਂ ਹੀ ਜਿਵੇਂ ਸਿੰਘੂ ਬਾਰਡਰ ਵੱਲ ਜਾਂਦੇ ਸੀ।
ਹੂੰ।
ਸਰ ਇਸ ਨਾਲ ਇਹ ਸ਼ੁਭ ਸੰਕੇਤ ਇਹ ਹੈ ਕਿ ਇਹਦੇ ਨਾਲ ਜਿੰਨਾ ਉੱਥੇ ਇਕੱਠ ਵਧੇਗਾ, ਉਨਾ ਕੇਂਦਰ ਤੇ ਰਾਜ ਸਰਕਾਰ ਤੇ ਦਬਾਅ ਵੀ ਵਧੇਗਾ।
ਜੀ।
ਸੋ ਅੱਜ ਜਿਹੜੀ ਤੁਸੀਂ ਅਗਲੀ ਗੱਲ ਕਰ ਰਹੇ ਸੀ ਕਿ ਇਹ ਵੀ ਚਰਚਾ ਹੈ ਕਿ ਮੋਰਚਾ ਦੋਫਾੜ ਹੋ ਗਿਆ, ਮਨਦੀਪ ਜੀ, ਦੇਖੋ, ਭਾਵੇਂ ਅੱਜ ਸਰਵਣ ਸਿੰਘ ਪੰਧੇਰ ਨੇ ਇੱਕ ਸਵੇਰੇ ਸਵੇਰੇ ਇੱਕ ਆਡੀਓ ਵੀਡੀਓ ਰਿਲੀਜ਼ ਕੀਤੀ ਹੈ 3 ਮਿੰਟ ਦੀ ਉਹਨਾਂ ਨੇ ਕੁਝ ਬਕਾਇਦਾ ਜਿਹੜੇ ਚੈਨਲ ਨੇ, ਕੁਝ ਅਖਬਾਰ ਨੇ, ਕੁਝ ਪੱਤਰਕਾਰ ਨੇ, ਉਹਨਾਂ ਦੇ ਨਾਂ ਲਏ ਨੇ ਕਿ ਸਾਡੇ ਜਿਹੜੇ ਮੋਰਚੇ ਦੇ ਦਫਾੜ ਹੋਣ ਦੀਆਂ ਖਬਰਾਂ ਚਲਾ ਰਹੇ ਨੇ।
ਜੀ। ਹੂੰ। ਜੀ।
ਉਹਨਾਂ ਨੇ ਕਿਹਾ ਸਾਰੀਆਂ ਬੇਬੁਨਿਆਦ ਨੇ, ਅਜਿਹਾ ਨਹੀਂ ਹੈਗਾ ਕੁਝ ਵੀ, ਵੀ ਕਦੇ ਮੈਨੂੰ ਕਾਂਗਰਸੀ ਘੋਸ਼ਿਤ ਕੀਤਾ ਜਾ ਰਿਹਾ, ਕਦੇ ਕੁਝ ਕੀਤਾ ਜਾ ਰਿਹਾ।
ਹੂੰ।
ਉਹਨਾਂ ਨੇ ਉਸ ਵੀਡੀਓ 'ਚ ਪੰਜਾਬੀਆਂ ਨੂੰ ਸੱਦਾ ਦਿੱਤਾ ਹੈ ਕਿ ਜਿੱਥੇ ਵੀ ਜਿਹੜੇ ਪਿੰਡ ਦੇ ਨੇੜੇ ਨੂੰ ਵੀ ਰੇਲਵੇ ਕੋਈ ਲੰਘਦੀ ਹੈ ਲਾਈਨ, ਉਹਦੇ ਸਟੇਸ਼ਨ ਤੇ ਜਾ ਕੇ ਤੁਸੀਂ ਜਾਮ ਲਾਓ।
ਹੂੰ। ਹੂੰ।
18 ਤਰੀਕ ਨੂੰ ਜਿਹੜਾ 12 ਤੋਂ ਲੈ ਕੇ 3 ਵਜੇ ਤੱਕ ਜਾਮ ਲੱਗਣਾ। ਉਹਨਾਂ ਨੇ ਆਪ ਵੀ ਜ਼ਿਕਰ ਕੀਤਾ ਕਿ ਮੈਂ ਅੰਮ੍ਰਿਤਸਰ ਵਿਖੇ ਜਾਵਾਂਗਾ।
ਜੀ।
ਕੋਈ ਦੋ ਰਾਵਾਂ ਨਹੀਂ ਮਨਦੀਪ ਜੀ ਕਿ ਜਿਹੜੇ ਹੈਗੇ ਨੇ ਸਰਵਣ ਸਿੰਘ ਪੰਧੇਰ, ਉਹ ਲਗਾਤਾਰ ਕਹਿ ਰਹੇ ਨੇ ਕਿ ਮੋਰਚਾ ਇਕਜੁੱਟ ਹੈ, ਅਲੱਗ ਨਹੀਂ ਹੈਗਾ।
ਹੂੰ।
ਪਰ ਦੇਖੋ, ਜਿਹੜਾ ਮੀਡੀਆ ਉਹਨੇ ਸਵਾਲ ਚੁੱਕਣੇ ਹੁੰਦੇ ਨੇ, ਸਵਾਲ ਹੁੰਦੇ ਨੇ ਤਰਕ ਦੇ ਆਧਾਰ ਤੇ।
ਜੀ।
ਤਰਕ ਤਾਂ ਹੈਗਾ ਹੈ ਨਾ ਜੀ। ਤੁਸੀਂ ਇੱਕ ਪਾਸੇ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ, ਉਹ ਅੱਜ 21ਵੇਂ ਦਿਨ ਵਿੱਚ ਚਲਿਆ ਗਿਆ, 15 ਕਿਲੋ ਉਹਨਾਂ ਦਾ ਵਜ਼ਨ ਘਟ ਗਿਆ, ਉਹ ਆਪ ਬੈਠੇ ਵੀ ਨਹੀਂ ਹੋ ਸਕਦੇ, ਉਹਨਾਂ ਨੂੰ ਜੋ ਜੇ ਤੁਰ ਵੀ ਨਹੀਂ ਸਕਦੇ, ਉਹਨਾਂ ਦੀ ਹਾਲਤ ਲਗਾਤਾਰ ਡਾਊਨ ਹੋ ਰਹੀ ਹੈ।
ਹੂੰ। ਹੂੰ।
ਤੇ ਦੂਜੇ ਪਾਸੇ ਪੰਧੇਰ ਸਾਹਿਬ ਫਿਰ ਕਹਿ ਦਿੰਦੇ ਨੇ ਕਿ ਦਿੱਲੀ ਕੂਚ ਵੀ ਕਰਨਾ ਹੈ। ਫਿਰ ਇਸ ਨਾਲ ਦੇਖੋ, ਇਹ ਸਵਾਲ ਤਾਂ ਵਾਜਬ ਹੈ ਨਾ ਜੀ ਪੱਤਰਕਾਰਾਂ ਦਾ, ਭਾਵੇਂ ਕੋਈ ਚੈਨਲ ਉਠਾਏ, ਭਾਵੇਂ ਪੱਤਰਕਾਰ ਉਠਾਏ, ਕਿ ਫਿਰ ਇਹਦੇ ਨਾਲ ਧਿਆਨ ਤਾਂ ਵੰਡਿਆ ਜਾਂਦਾ ਹੈ ਨਾ।
ਜੀ। ਹੂੰ, ਬਿਲਕੁਲ।
ਹੁਣ ਜਦੋਂ ਇੱਕ ਪਾਸੇ ਚੱਲ ਰਿਹਾ ਹੈ, ਹੁਣ ਸਾਰਾ ਧਿਆਨ ਭਾਵੇਂ ਕੇਂਦਰ ਸਰਕਾਰ ਹੈ, ਭਾਵੇਂ ਸੁਪਰੀਮ ਕੋਰਟ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਉਹਨਾਂ ਦਾ ਧਿਆਨ ਸ਼ੰਭੂ ਵੱਲ ਨਹੀਂ ਹੈ ਮਨਦੀਪ ਜੀ, ਉਹਨਾਂ ਦਾ ਧਿਆਨ ਡੱਲੇਵਾਲ ਵੱਲ ਹੈ।
ਹੂੰ। ਬਿਲਕੁਲ।
ਕਿਉਂਕਿ ਜੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਹੋ ਜਾਂਦਾ ਹੈ ਤਾਂ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਏਗਾ ਇਹਦੇ ਨਾਲ।
ਹੂੰ।
ਇਹਦੇ ਨਾਲ ਕੋਈ ਜਿਹੜੀ ਹੈਗੀ ਹੈ ਮਾਹੌਲ ਵੀ ਖਰਾਬ ਹੋ ਸਕਦਾ ਹੈ।
ਬਿਲਕੁਲ।
ਇਸੇ ਕਰਕੇ ਸੁਪਰੀਮ ਕੋਰਟ ਨੇ ਚਿੰਤਾ ਜ਼ਾਹਿਰ ਕੀਤੀ ਹੈ। ਇਸੇ ਕਰਕੇ ਜਿਹੜੀ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜਗਜੀਤ ਸਿੰਘ ਡੱਲੇਵਾਲ ਨੇ, ਖੂਨ ਦੇ ਅੰਗੂਠੇ ਲਾਏ ਸੀ, ਯਾਦ ਕਰਾਇਆ ਸੀ ਕੀਤੇ ਹੋਏ ਵਾਅਦੇ।
ਜੀ। ਹੂੰ।
ਉਸ ਤੋਂ ਬਾਅਦ ਕੱਲ੍ਹ ਜਿਹੜੇ ਹੈਗੇ ਨੇ ਗ੍ਰਹਿ ਵਿਭਾਗ ਦੇ ਉੱਚ ਅਧਿਕਾਰੀ ਡਾਇਰੈਕਟਰ ਇੱਥੇ ਮਯੰਕ ਮਿਸ਼ਰਾ ਇੱਥੇ ਆ ਕੇ ਗਏ ਨੇ ਡੱਲੇਵਾਲ ਸਾਹਿਬ ਕੋਲ।
ਜੀ।
ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਜਿਹੜੀ ਹੈਗੀ ਹੈ ਸਿਹਤ ਪ੍ਰਤੀ ਚਿੰਤਤ ਹਾਂ। ਇਸੇ ਤਰ੍ਹਾਂ ਪੰਜਾਬ ਦੇ DGP ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਲੈ ਕੇ ਆਏ ਨੇ ਡੱਲੇਵਾਲ ਸਾਹਿਬ, ਤੁਹਾਡੀ ਕਿਸਾਨ ਅੰਦੋਲਨ ਨੂੰ ਲੋੜ ਹੈ, ਤੁਸੀਂ ਕਿਰਪਾ ਕਰਕੇ ਜਿਹੜੀ ਮੋਰਚਾ ਤਿਆਗ ਦਿਓ।
ਹੂੰ। ਜੀ।
ਪਰ ਇਸ ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਜੇ ਪਟਿਆਲਾ ਰੇਂਜ ਦੇ DIG Mandeep Sidhu, SSP Nanak Singh, ਸਾਰੇ ਜਿਹੜੇ ਆਪਣੇ ਪ੍ਰੀਤੀ ਯਾਦਵ ਜਿਹੜੇ DC ਨੇ ਪਟਿਆਲੇ ਦੇ, ਸਾਰੇ ਨਾਲ ਸੀ ਜਦੋਂ ਸਾਰਾ ਪ੍ਰਸ਼ਾਸਨ ਗਿਆ ਸੀ।
ਜੀ।
ਪਰ ਇਸ ਦੇ ਬਾਵਜੂਦ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਨੇ ਜਿਹੜਾ ਕਿਹਾ ਹੋਇਆ ਹੈ ਆਪਣੀ ਕਹਿਣੀ ਤੇ ਕਰਨੀ ਤੇ ਅੱਜ ਤੱਕ ਖਰੇ ਉਤਰ ਰਹੇ ਨੇ।
ਜੀ।
ਉਹਨਾਂ ਨੇ ਕਿਹਾ ਹੈ ਕਿ ਮੈਂ ਜਾਂ ਪ੍ਰਵਾਨ ਮੰਗਾਂ ਪ੍ਰਵਾਨ ਕਰਕੇ ਇੱਥੋਂ ਉੱਠਾਂਗਾ ਜਾਂ ਫਿਰ ਮੇਰੀ ਲਾਸ਼ ਇੱਥੋਂ ਜਾਏਗੀ।
ਬਿਲਕੁਲ।
ਉਹਨਾਂ ਨੇ ਕਿਹਾ ਹੋਇਆ ਹੈ ਕਿ ਮੈਂ ਜਾਂ ਤਾਂ ਕਿਸਾਨਾਂ ਦੀਆਂ ਮੰਗਾਂ ਮਨਵਾਵਾਂਗਾ, ਕਿਸਾਨਾਂ ਨੂੰ ਬਚਾ ਲਵਾਂਗਾ, ਜਾਂ ਫਿਰ ਖੁਦ ਮਰ ਕੇ ਆਪ ਕਿਸਾਨਾਂ 'ਚ ਜਿਉਂਦਾ ਰਹਾਂਗਾ ਹਮੇਸ਼ਾ ਲਈ, ਵੀ ਕਿਸਾਨਾਂ ਦੇ ਹੱਕਾਂ ਲਈ ਕਿਸੇ ਕਿਸਾਨ ਆਗੂ ਨੇ ਆਪਣੀ ਜਾਨ ਦਿੱਤੀ ਹੈ, ਕੁਰਬਾਨ ਕੀਤੀ ਹੈ।
ਜੀ।
ਉਹ ਕੱਲ੍ਹ ਵੀ ਬੜੇ ਅਡੋਲ ਨੇ ਤੇ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆਏ ਸੀ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਉਹਨਾਂ ਨੂੰ ਕਿ ਭਾਈ ਮੈਂ ਮਰਨ ਵਰਤ ਨਹੀਂ ਛੱਡਾਂਗਾ, ਮੇਰਾ ਮਰਨ ਵਰਤ ਕਾਇਮ ਰਹੇਗਾ, ਤੁਸੀਂ ਜਦ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕਰਦੇ ਮੈਂ ਨਹੀਂ ਕਿਤੋਂ ਜਾਵਾਂਗਾ, ਮੈਂ ਮਰਾਂ ਚਾਹੇ ਬਚਾਂ।
ਜੀ।
ਉਹਨਾਂ ਨੇ ਤਾਂ ਕਿਸਾਨਾਂ ਨੂੰ ਇਹ ਵੀ ਕਿਹਾ ਵੀ ਜੇ ਭਾਈ ਮੈਨੂੰ ਕੋਈ ਜ਼ਬਰਦਸਤੀ ਚੁੱਕਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਵੇਂ ਅਦਾਲਤੀ ਨਿਰਦੇਸ਼ ਨੇ ਕਿ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾਏ, ਤੇ ਮੈਂ ਕਿਸਾਨਾਂ ਨੂੰ ਲੱਗਦਾ ਵੀ ਹੈ ਕਿ ਖਦਸ਼ਾ ਵੀ ਜ਼ਾਹਰ ਕਰ ਰਹੇ ਨੇ ਕਿ ਧੱਕੇ ਨਾਲ ਨਾ ਕਿਤੇ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਲੈ ਜਾਣ।
ਜੀ। ਜੀ।
ਇਸੇ ਕਰਕੇ ਮਨਦੀਪ ਜੀ ਕਿਸਾਨਾਂ ਨੇ ਨਾ ਜੀ ਜਿਹੜਾ ਜਿੱਥੇ ਚੱਲ ਰਿਹਾ ਢਾਬੀ ਗੁੱਜਰਾਂ ਤੇ ਮਰਨ ਵਰਤ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਜਿਹੜਾ ਮੇਨ ਪੰਡਾਲ ਹੈ ਜਿੱਥੇ ਡੱਲੇਵਾਲ ਸਾਹਿਬ ਮਰਨ ਵਰਤਦੇ ਨੇ, ਉਹਦੇ ਆਲੇ ਦੁਆਲੇ ਕਾਫੀ ਬੈਰੀਕੇਡਿੰਗ ਕਰਤੀ ਕਿਸਾਨਾਂ ਨੇ ਆਪਣੇ ਢੰਗ ਨਾਲ ਵੀ।
ਜੀ।
ਉਹਨਾਂ ਨੇ ਟਰਾਲੀਆਂ ਖੜੀਆਂ ਕਰ ਲਈਆਂ ਆਲੇ ਦੁਆਲੇ ਸਾਰੀਆਂ ਤੇ ਟਰਾਲੀਆਂ ਨੂੰ ਇੱਕ ਦੂਜੇ ਟਰਾਲੀ ਨਾਲ ਵੈਲਡਿੰਗ ਕਰਤੀ,
ਜੀ।
ਜਿਹੜੀਆਂ ਚੇਨਾਂ ਪਾ ਕੇ ਉਹਨੂੰ ਵੈਲਡ ਕਰ ਦਿੱਤਾ ਗਿਆ ਵੀ ਤਾਂ ਕਿ ਜਿਹੜਾ ਪੁਲਿਸ ਦੀ ਕੋਈ ਗੱਡੀ ਹੈ ਉੱਥੇ ਤੱਕ ਨਾ ਪਹੁੰਚ ਸਕੇ।
ਹੂੰ।
ਕਿਸਾਨ ਠਿੱਕਰੀ ਪਹਿਰਾ ਵੀ ਦੇ ਰਹੇ ਨੇ ਲਗਾਤਾਰ।
ਜੀ।
ਇਸ ਕਰਕੇ ਜਿਹੜਾ ਇਹ ਵੀ ਜ਼ਬਰਦਸਤੀ ਜਿਵੇਂ ਲੱਗਦਾ ਸੀ ਪਹਿਲਾਂ ਆਪਾਂ ਨੂੰ ਵੀ ਸ਼ਾਇਦ ਜ਼ਬਰਦਸਤੀ ਡੱਲੇਵਾਲ ਨੂੰ ਚੁੱਕ ਕੇ ਲੈ ਜਾਣਗੇ, ਅਜਿਹਾ ਹੁਣ ਸੰਭਵ ਨਹੀਂ ਲੱਗ ਰਿਹਾ ਕਿਉਂਕਿ ਲਗਾਤਾਰ ਕਿਸਾਨਾਂ ਦੀ ਗਿਣਤੀ ਉੱਥੇ ਵੱਧ ਰਹੀ ਹੈ। ਨੰਬਰ 2 ਲਗਾਤਾਰ 24 ਘੰਟੇ ਪਹਿਰਾ ਦੇ ਰਹੇ ਨੇ। ਨੰਬਰ 3 ਡੱਲੇਵਾਲ ਸਾਹਿਬ ਖੂਬ ਦ੍ਰਿੜ ਤੇ ਅਡੋਲ ਨੇ ਕਿ ਬਿਲਕੁਲ ਨਹੀਂ ਜਾਵਾਂਗਾ, ਭਾਵੇਂ ਜਾਨ ਨਿਕਲੇ ਭਾਵੇਂ ਰਹੇ, ਰਹਾਂਗਾ ਇੱਥੇ।
ਜੀ। ਹੂੰ।
ਤੇ 21ਵਾਂ ਦਿਨ ਹੈ, ਡਾਕਟਰ ਚਿੰਤਤ ਨੇ ਕਿਉਂਕਿ ਕੈਂਸਰ ਤੋਂ ਪੀੜਤ ਨੇ, ਬਜ਼ੁਰਗ ਅਵਸਥਾ ਹੈ ਕਿ ਕਿਸੇ ਵੇਲੇ ਕੋਈ ਜਿਹੜਾ ਹੈਗਾ ਹਾਰਟ ਅਟੈਕ ਹੋ ਸਕਦਾ ਹੈ, ਕੋਈ ਗੁਰਦੇ ਦੀ ਖਰਾਬੀ ਹੋ ਸਕਦੀ ਹੈ, ਕੋਈ ਲੀਵਰ 'ਚ ਸਮੱਸਿਆ ਆ ਸਕਦੀ ਹੈ।
ਹੂੰ।
ਬਿਨਾਂ ਖਾਏ ਪੀਏ ਤੋਂ 21 ਦਿਨ ਇਸ ਅਵਸਥਾ 'ਚ, ਇਸ ਉਮਰ 'ਚ ਰਹਿਣਾ ਬੜੀ ਔਖੀ ਗੱਲ ਹੈ, ਪਰ ਉਹ ਰਹਿ ਰਹੇ ਨੇ ਤੇ ਉਹ ਲਗਾਤਾਰ ਕਹਿ ਰਹੇ ਨੇ ਕੇਂਦਰ ਤੇ ਕੇਂਦਰ ਸਰਕਾਰਾਂ ਨੂੰ, ਰਾਜ ਸਰਕਾਰ ਵੀ ਕਹਿੰਦੇ ਵਿਚੋਲਗੀ ਕਰਨ ਲੱਗੀ ਹੈ ਹੁਣ।
ਬਿਲਕੁਲ ਜੀ।
ਹਾਲੇ ਤੱਕ ਜਦੋਂ ਉਹਨਾਂ ਨੂੰ ਦਿਖ ਰਿਹਾ ਹੈ ਨਾ ਕਿ ਹੁਣ ਸਮੁੱਚੇ ਕਿਸਾਨ ਜਿਹੜੇ ਹੈਗੇ ਨੇ ਇੱਧਰ ਨੂੰ ਸਾਰੇ ਵਰਗ ਆਉਣ ਲੱਗੇ ਨੇ ਖਨੌਰੀ ਵੱਲ ਨੂੰ, ਹੁਣ ਅੱਖ ਖੋਲ੍ਹਣ ਲੱਗੀ ਹੈ ਪੰਜਾਬ ਸਰਕਾਰ ਦੀ ਵੀ।
ਹੂੰ।
ਪਹਿਲਾਂ 20 ਦਿਨ ਤੱਕ ਤਾਂ ਨਹੀਂ ਖੁੱਲ੍ਹੀ ਸੀ, ਨਾ ਇੱਥੇ ਕੋਈ ਵੱਡੇ ਅਧਿਕਾਰੀ ਆਏ ਸੀ, ਨਾ ਕੋਈ ਖੇਤੀਬਾੜੀ ਮੰਤਰੀ ਅਜੇ ਤੱਕ ਡੱਲੇਵਾਲ ਕੋਲੋਂ ਤਾਂ ਹਾਲੇ ਤੱਕ ਵੀ ਨਹੀਂ ਆਏ, ਮੁੱਖ ਮੰਤਰੀ ਨੇ ਤਾਂ ਹਾਲੇ ਆਉਣਾ ਹੀ ਕੀ ਹੈ।
ਜੀ। ਜੀ।
ਸੋ ਉਸ ਕਰਕੇ ਅੱਜ ਦੀਆਂ ਜਿਹੜੀਆਂ ਖਬਰਾਂ ਨੇ ਉਹਨਾਂ 'ਚ ਇਹ ਕਿਹਾ ਜਾ ਰਿਹਾ ਕਿ ਵਿਚੋਲਗੀ ਕਰ ਰਹੇ ਨੇ ਕੇਂਦਰ ਨਾਲ, ਕੋਈ ਗੱਲਬਾਤ ਦਾ ਵੀ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ।
ਹੂੰ।
ਤੇ ਇਸ ਸਭ ਦੇ ਦੌਰਾਨ ਜਿਹੜਾ ਸਰਵਣ ਸਿੰਘ ਪੰਧੇਰ ਨੇ ਇੱਕ ਹੋਰ ਚਿੱਠੀ ਵੀ ਲਿਖੀ ਹੈ ਮਨਦੀਪ ਜੀ, ਉਹ ਚਿੱਠੀ ਲਿਖੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ,
ਜੀ। ਜੀ। ਬਿਲਕੁਲ ਜੀ।
ਤੇ ਉਹਨਾਂ ਨੇ ਕਿਹਾ ਕਿ ਏਕਾ ਸਮੇਂ ਦੀ ਲੋੜ ਹੈ, ਏਕਾ ਕਰੋ ਸਾਰੇ।
ਹੂੰ।
ਹਾਲਾਂਕਿ ਜਿਹੜੇ SKM ਹੈ ਉਹਨੇ ਦੇਸ਼ ਭਰ 'ਚ 23 ਨੂੰ ਧਰਨੇ ਦੇਣ ਦਾ ਐਲਾਨ ਕਰਤਾ ਜ਼ਿਲ੍ਹਾ ਪੱਧਰ ਤੇ।
ਹੂੰ।
ਉਹਨਾਂ 'ਚ ਜਿਹੜੀ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਹੈਗੀ ਹੈ ਡੱਲੇਵਾਲ ਦੀ ਜਿਹੜੀ ਸਿਹਤ ਦੀ ਚਿੰਤਾ ਪ੍ਰਗਟ ਕਰਦੇ ਆ ਵੀ ਕੇਂਦਰ ਗੰਭੀਰ ਨਹੀਂ ਹੈ ਡੱਲੇਵਾਲ ਦੀ ਸਿਹਤ ਪ੍ਰਤੀ, ਇਹ ਦੋਸ਼ ਵੀ ਲਾਏ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ। ਸੋ ਜਿਹੜਾ ਸਰਵਣ ਸਿੰਘ ਪੰਧੇਰ ਹੈ, ਉਹਨਾਂ ਨੇ ਚਿੱਠੀ ਲਿਖੀ ਆਪਣੇ ਦਸਤਖਤਾਂ ਥੱਲੇ, ਭਾਵੇਂ ਕਈ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਚ ਵੀ, ਕਿਉਂਕਿ ਜਿਹੜੇ ਸਰਵਣ ਸਿੰਘ ਪੰਧੇਰ ਨੇ ਉਹ ਤਾਂ ਸਿਰਫ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਹੈਗੀ ਹੈ ਅਗਵਾਈ ਕਰਦੇ ਨੇ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਪਰ ਜਿਹੜੀ ਚਿੱਠੀ ਲਿਖੀ ਹੈ ਮੇਰਾ ਖਿਆਲ ਉਹ ਸਰਵਣ ਸਿੰਘ ਪੰਧੇਰ ਦੇ ਦਸਤਖਤਾਂ ਥੱਲੇ ਲਿਖੀ ਗਈ ਹੈ ਤੇ ਉਹਨਾਂ ਨੇ ਕਿਹਾ ਵੀ ਏਕਾ ਸਮੇਂ ਦੀ ਲੋੜ ਹੈ, ਏਕੇ ਤੋਂ ਬਿਨਾਂ ਜਿਹੜਾ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਨਹੀਂ ਦਬਾਇਆ ਜਾ ਸਕਦਾ।
ਹੂੰ ਹੂੰ
ਇਸ ਕਰਕੇ ਹੁਣ ਸੰਯੁਕਤ ਕਿਸਾਨ ਮੋਰਚਾ ਵੀ ਦੇਖੋ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੇ, ਮਨਦੀਪ ਜੀ, ਲੋਕਾਂ ਦੀਆਂ ਭਾਵਨਾਵਾਂ ਤਾਂ ਇਹੀ ਨੇ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੋਣ।
ਹੂੰ ਹੂੰ
ਜਿਵੇਂ ਦਿੱਲੀ ਵਾਲਾ ਜਿਹੜਾ ਬਹੁਤ ਵੱਡਾ ਲਾਸਾਨੀ ਤੇ ਇਤਿਹਾਸਕ ਫੈਸਲਾ ਆਪਣਾ ਸੰਘਰਸ਼ ਜਿੱਤ ਕੇ ਆਏ ਸੀ, ਜਿਹਦੀ ਵਿਸ਼ਵ ਪੱਧਰ ਤੇ ਚਰਚਾ ਹੋਈ ਸੀ ਵੀ ਕਿਵੇਂ ਕਿਸਾਨਾਂ ਨੇ ਬੜੇ ਸ਼ਾਂਤਮਈ ਢੰਗ ਨਾਲ ਇੰਨਾ ਲੰਮਾ ਸੰਘਰਸ਼ ਲੜਿਆ ਤੇ ਜਿੱਤਿਆ। ਉਸੇ ਹਿਸਾਬ ਨਾਲ ਜਿਹੜੇ ਚੱਲ ਰਹੇ ਨੇ ਮੋਰਚੇ, ਮੈਨੂੰ ਲੱਗਦਾ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਹੁਣ ਇਹਨਾਂ ਮੋਰਚਿਆਂ ਨੂੰ ਅਪਣਾਉਣ ਦਾ ਸਮਾਂ ਆ ਗਿਆ। ਤੇ ਜੇ ਉਹਨੇ ਜਿਹੜੀ ਚਿੱਠੀ ਲਿਖੀ ਹੈ ਉਹਦਾ ਜ਼ਰੂਰ ਸੰਯੁਕਤ ਕਿਸਾਨ ਮੋਰਚੇ ਨੂੰ ਹਾਮੀ ਭਰਨੀ ਚਾਹੀਦੀ ਹੈ ਉਸਦੀ।
ਬਿਲਕੁਲ।
ਠੀਕ ਹੈ, ਆਪਣੀਆਂ ਭਾਵੇਂ ਸ਼ਰਤਾਂ ਲਾ ਲੈਣ ਕੋਈ ਜਾਂ ਕੋਈ ਸਾਂਝੀ ਕੋਆਰਡੀਨੇਸ਼ਨ ਕਮੇਟੀ ਬਣਾਈ ਜਾ ਸਕਦੀ ਹੈ, ਪਰ ਹੁਣ ਇਕਜੁੱਟ ਹੋਏ ਬਿਨਾਂ ਨਹੀਂ ਸਰਨਾ, ਇਕਜੁੱਟ ਹੋਣਾ ਪਏਗਾ ਸਾਰੇ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ ਨੂੰ ਵੀ ਤੇ ਕਿਸਾਨਾਂ ਨੂੰ ਵੀ।
ਹੂੰ
ਜਦੋਂ ਕਿਸਾਨ ਜਥੇਬੰਦੀਆਂ ਤੇ ਕਿਸਾਨ ਇਕਜੁੱਟ ਹੋ ਜਾਣਗੇ ਨਾ ਜੀ, ਫਿਰ ਜਿਵੇਂ ਪਹਿਲਾਂ ਸਮੁੱਚੇ ਵਰਗਾਂ ਦਾ ਸਮਰਥਨ ਮਿਲਿਆ ਸੀ ਮੋਰਚਿਆਂ ਨੂੰ, ਫਿਰ ਮਜ਼ਦੂਰ ਵੀ ਬਾਹਰ ਆਉਣਗੇ, ਫਿਰ ਵਪਾਰੀ ਤੇ ਦੁਕਾਨਦਾਰ ਤੇ ਕਾਰਖਾਨੇਦਾਰ, ਫਿਰ ਮੁਲਾਜ਼ਮ ਜਥੇਬੰਦੀਆਂ, ਗੱਲ ਕੀ ਹਰ ਕੋਈ ਫਿਰ ਕਿਸਾਨਾਂ ਦੀ ਪਿੱਠ ਤੇ ਆਏਗਾ, ਕਿਉਂਕਿ ਹੁਣ ਤੱਕ ਜਿਹੜੇ ਇਹ ਧਿਰਾਂ ਨੇ ਕਹੀ ਜਾ ਰਹੀਆਂ ਨੇ ਨਾ ਕਿਸਾਨਾਂ 'ਚ ਏਕਾ ਨਹੀਂ ਹੈ ਜੀ, ਕਿਸਾਨ ਜਥੇਬੰਦੀਆਂ ਦਾ ਆਪ ਫੁੱਟ ਦਾ ਸ਼ਿਕਾਰ ਨੇ।
ਜੀ। ਹੂੰ ਜੀ।
ਇਸੇ ਕਰਕੇ ਹੁਣ ਜੋ ਸਰਵਣ ਸਿੰਘ ਪੰਧੇਰ ਨੇ ਚਿੱਠੀ ਲਿਖੀ ਹੈ, ਮੈਨੂੰ ਲੱਗਦਾ ਹੈ ਕਿ ਇਹ ਵੀ ਜਿਹੜਾ ਸਵਾਗਤਯੋਗ ਹੈ।
ਹੂੰ
ਪਰ ਇੱਕ ਗੱਲ ਜ਼ਰੂਰ ਜਿਹੜੀ ਭਾਵੇਂ ਦੋਸ਼ ਲਾ ਰਹੇ ਨੇ ਮੀਡੀਆ ਤੇ ਸਰਵਣ ਸਿੰਘ ਪੰਧੇਰ, ਪਰ ਮੀਡੀਆ ਦੇ ਜਿਹੜੇ ਤਰਕ ਨੇ, ਮੀਡੀਆ ਦੇ ਜਿਹੜੇ ਜਵਾਬ ਨੇ, ਮੈਨੂੰ ਲੱਗਦਾ ਉਹਨਾਂ ਦਾ ਜਵਾਬ ਨਹੀਂ ਹੈ ਜੋ ਪੰਧੇਰ ਸਾਹਿਬ ਦੇ ਰਹੇ ਨੇ।
ਜੀ।
ਇਸ ਕਰਕੇ ਜ਼ਰੂਰ ਇੱਕ ਇੱਕ ਕਰ ਲੈਣ, ਭਾਵੇਂ ਸ਼ੰਭੂ ਭਾਵੇਂ ਖਨੌਰੀ।
ਹੂੰ
ਜਦੋਂ ਡੱਲੇਵਾਲ ਦਾ ਦੇਖੋ ਵੱਡੇ ਕੱਦ ਵਾਲੇ ਆਗੂ ਨੇ, ਪੰਧੇਰ ਸਾਹਿਬ ਵੀ ਵੱਡੇ ਕੱਦ ਵਾਲੇ ਆਗੂ ਨੇ, ਪਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਹੁਣ ਸਾਰੀ ਨਜ਼ਰਾਂ ਲੋਕਾਂ ਦੀਆਂ ਉਹਨਾਂ ਵੱਲ ਨੇ। ਤੁਸੀਂ ਦੇਖ ਲਓ ਕਿ ਕੀ ਗਾਇਕ ਨੇ ਕਿੱਥੇ ਜਾ ਰਹੇ ਨੇ ਜੀ, ਖਨੌਰੀ ਜਾ ਰਹੇ ਨਾ ਸਾਰੇ, ਭਾਵੇਂ ਬੱਬੂ ਮਾਨ ਹੈ, ਭਾਵੇਂ ਜਿਹੜੇ ਦੂਜੇ ਅਮਿਤੋਜ ਮਾਨ ਵੀ ਉੱਥੇ ਆ ਕੇ ਗਏ ਨੇ, ਹੋਰ ਗਾਇਕ ਵੀ ਆ ਰਹੇ ਨੇ, ਲਗਾਤਾਰ ਸੱਦਾ ਵੀ ਦੇ ਰਹੇ ਨੇ।
ਹੂੰ ਜੀ। ਬਿਲਕੁਲ।
ਦਿਲਜੀਤ ਦੋਸਾਂਝ ਨੇ ਵੀ ਡੱਲੇਵਾਲ ਦੀ ਗੱਲ ਕੀਤੀ ਹੈ, ਉਹਨੇ ਵੀ ਕਿਸਾਨੀ ਦਾ ਜ਼ਿਕਰ ਕੀਤਾ ਤੇ ਹਮਾਇਤ ਦਾ ਐਲਾਨ ਕੀਤਾ ਹੈ, ਜਿਹੜਾ ਚੱਲ ਰਿਹਾ ਬਹੁਤ ਵੱਡੀ ਗੱਲ ਹੈ।
ਹੂੰ
ਔਰ ਇਸ ਕਰਕੇ ਹੁਣ ਜਿਹੜਾ ਸਾਰਾ ਧਿਆਨ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਫੇਸਬੁੱਕ ਤੇ ਦੇਖ ਲਓ, ਇੰਸਟਾਗ੍ਰਾਮ ਤੇ ਦੇਖ ਲਓ, WhatsApp ਤੇ ਦੇਖ ਲਓ, ਮਨਦੀਪ ਜੀ, ਜਿੱਥੇ ਕਿਤੇ ਵੀ ਗੱਲ ਹੋ ਰਹੀ ਹੈ ਡੱਲੇਵਾਲ ਦੀ ਹੋ ਰਹੀ, ਕਿਉਂਕਿ ਡੱਲੇਵਾਲ ਮਰਨ ਵਰਤ ਤੇ ਨੇ ਤੇ ਬਹੁਤ ਵੱਡੀ ਗੱਲ ਹੈ।
ਹੂੰ ਬਿਲਕੁਲ। ਜੀ,
ਉਹਨਾਂ ਦਾ ਪਰਿਵਾਰ ਵੀ ਜਿਹੜੇ ਭਾਵੇਂ ਉਹਨਾਂ ਦੇ ਪੁੱਤਰ ਨੇ, ਉਹਨਾਂ ਦੀ ਭੈਣ ਹੈ, ਉਹਨਾਂ ਦਾ ਪੁੱਤਰ ਹੈ, ਉਹ ਵੀ ਸਾਰੇ ਉੱਥੇ ਨੇ ਤੇ ਚਿੰਤਤ ਵੀ ਨੇ, ਕਿਉਂਕਿ ਦੇਖੋ ਪਰਿਵਾਰ ਦੇ ਮੁਖੀ ਹੈ, ਪਰਿਵਾਰ ਦਾ ਮੁਖੀ ਦੀ ਜਦੋਂ ਹਾਲਤ ਖਰਾਬ ਹੋਵੇ ਫਿਰ ਸਾਰੇ ਪਰਿਵਾਰ ਦਾ ਜਿਹੜਾ ਢਾਂਚਾ ਹਿੱਲ ਜਾਂਦਾ ਹੈ।
ਬਿਲਕੁਲ।
ਇਸ ਕਰਕੇ ਕੇਂਦਰ ਤੇ ਰਾਜ ਸਰਕਾਰਾਂ ਭਾਵੇਂ ਕੁਝ ਕੁਝ ਹੱਦ ਤੱਕ ਹਿੱਲ-ਜੁਲ ਹੋਈ ਹੈ, ਪਰ ਕਿਉਂਕਿ ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਭਾਈ ਅਸੀਂ ਨਵੀਂ ਮੰਗ ਤਾਂ ਕੋਈ ਮਨਵਾ ਨਹੀਂ ਨਾ ਰਹੇ, ਗੱਲਬਾਤ ਵੀ ਕਾਹਦੀ ਯਾਰ, ਵੀ ਤੁਸੀਂ ਤਾਂ ਜਿਹੜੇ ਪੁਰਾਣੀਆਂ ਸਾਡੇ ਨਾਲ ਵਾਅਦੇ ਕੀਤੇ ਹੋਏ ਨੇ, ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰ ਦਿਓ, ਬਸ ਉਹਨਾਂ ਨੂੰ ਮੰਨਣ ਦਾ ਐਲਾਨ ਕਰ ਦਿਓ ਲਿਖਤੀ ਤੌਰ ਤੇ, ਤੇ ਮੇਰਾ ਮਰਨ ਵਰਤ ਖਤਮ ਹੈ।
ਜੀ, ਹੂੰ ਬਿਲਕੁਲ
ਸੋ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਸ ਪ੍ਰਤੀ ਗੰਭੀਰ ਹੋਣਾ ਚਾਹੀਦਾ ਹੈ ਤੇ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਹੈਗਾ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ
ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਵੀ, ਜਿਵੇਂ ਸੁਪਰੀਮ ਕੋਰਟ ਨੇ ਨੋਟਿਸ ਲਿਆ ਹੈ ਪਹਿਲਾਂ ਵੀ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਪ੍ਰਤੀ ਜਿਹੜੀ ਚਿੰਤਾ ਜ਼ਾਹਿਰ ਕੀਤੀ ਹੈ, ਤੇ ਉਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਸਰਕਾਰ ਨੂੰ ਇਹ ਵੀ ਕਹਿਣ, ਕੇਂਦਰ ਸਰਕਾਰ ਨੂੰ ਤਾਕੀਦ ਕਰਨ ਕਿ ਜੇ ਤੁਸੀਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਵੀ ਕਰੋ।
ਜੀ, ਬਿਲਕੁਲ।
ਬਹੁਤ ਜ਼ਰੂਰੀ ਹੈ, ਕਿਉਂਕਿ ਖੁਦਕਸ਼ੀਆਂ ਦੇ ਰਾਹ ਤੁਰਿਆ ਹੋਇਆ ਕਿਸਾਨ ਆਪਣੀਆਂ ਜਿਹੜੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ ਤੇ ਇਸ ਲੜਾਈ ਲਈ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ ਉਹਨੂੰ ਪੂਰੀਆਂ ਹੋਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਕਿਸਾਨੀ ਜਿਹੜੀ ਹੈਗੀ ਹੈ ਉਹ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ, ਜਦੋਂ ਕਿ ਆਪਣੇ ਦੇਸ਼ ਦਾ ਅਰਥਚਾਰਾ ਕਿਸਾਨੀ ਤੇ ਨਿਰਭਰ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਜੇ ਕਿਸਾਨ ਮਰੇਗਾ ਤਾਂ ਬਚੇਗਾ ਨਾ ਕਾਰਖਾਨੇਦਾਰ ਬਚੇਗਾ, ਨਾ ਵਪਾਰੀ ਬਚੇਗਾ, ਨਾ ਦੇਸ਼ ਸੁਰੱਖਿਅਤ ਰਹੇਗਾ, ਫਿਰ ਸਾਰਿਆਂ ਤੇ ਅਸਰ ਪਏਗਾ ਤੇ ਨਾ ਦੇਸ਼ ਵਾਸੀਆਂ ਦਾ ਕੋਈ ਢਿੱਡ ਭਰੇਗਾ।
ਹੂੰ
ਇਸ ਕਰਕੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਹੱਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਬਿਨਾਂ ਕਿਸੇ ਦੇਰੀ ਤੋਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਪੂਰੀਆਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਹੈ।
ਬਿਲਕੁਲ ਜੀ
ਤੇ ਨੰਬਰ 2, ਜਿਹੜੀ ਸਾਰੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਕਜੁੱਟ ਹੋ ਕੇ ਜ਼ਰੂਰ ਅੱਗੇ ਆ ਕੇ ਇਹ ਮੋਰਚੇ ਦੀ ਅਗਵਾਈ ਕਰਨੀ ਚਾਹੀਦੀ ਹੈ। ਤੇ ਨੰਬਰ 3, ਜਿਹੜਾ ਸਰਵਣ ਸਿੰਘ ਪੰਧੇਰ ਸਾਹਿਬ ਹੋਰੀ ਕਹਿ ਰਹੇ ਨੇ ਕਿ ਕੋਈ ਦੋਫਾੜ ਨਹੀਂ ਹੈ ਮੋਰਚਾ, ਇਹ ਗੱਲ ਹੀ ਨਹੀਂ ਜਾਣ ਦੇਣੀ ਚਾਹੀਦੀ।
ਜੀ,
ਜੇ ਕਿਸੇ ਨੂੰ ਲੱਗਦਾ ਹੈ ਕਿ ਦੋਫਾੜ ਹੋਣ ਵਾਲੀਆਂ ਕਾਰਵਾਈਆਂ ਨੇ ਤਾਂ ਉਹਨਾਂ ਨੂੰ ਆਪਣੇ ਆਪ ਤੋਂ ਹੀ ਰੋਕ ਕੇ ਇਕਜੁੱਟਤਾ ਦਾ ਸਬੂਤ ਦੇਣ, ਫਿਰ ਮੈਨੂੰ ਲੱਗਦਾ ਕੋਈ ਮੀਡੀਆ ਵੀ ਨਹੀਂ ਕਹੇਗਾ ਕਿ ਇਹ ਮੋਰਚਾ ਦੋਫਾੜ ਨਹੀਂ।
ਹੂੰ ਬਿਲਕੁਲ। ਤੇ ਚਿੱਲਾ ਸਾਹਿਬ, ਇੱਕ ਵਾਰੀ ਆਪਾਂ ਉਹਨਾਂ ਦੀ ਵੀਡੀਓ ਵੀ ਸੁਣਾ ਦਿੰਦੇ ਹਾਂ ਆਪਣੇ ਦਰਸ਼ਕਾਂ ਨੂੰ, ਜੋ ਕੁਝ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਅੱਜ ਵੀਡੀਓ ਜਾਰੀ ਕੀਤੀ ਗਈ ਹੈ।
ਜੀ ਬਿਲਕੁਲ ਜੀ।
ਜੀ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਦੇਖੋ, ਜਿਹੜੀ ਅਸੀਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ ਅਮਰਜੀਤ ਮੋਹੜੀ ਮੋਰਚਾ ਛੱਡ ਕੇ ਚਲੇ ਗਏ ਆ, ਉਹ ਬੇਬੁਨਿਆਦ ਨਿਕਲੀ। ਇਹ ਤੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੇ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ 13,000 ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ 12 ਤੋਂ ਲੈ ਕੇ 3 ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, 3 ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ, ਗਾਇਕਾਂ ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀ ਦਾਸਪੁਰਾ ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ। ਧੰਨਵਾਦ।
ਤੇ ਚੀਲਾ ਸਾਹਿਬ, ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਐਸਜੀਪੀਸੀ ਦੇ ਪ੍ਰਧਾਨ ਦੀ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਵਾਇਰਲ ਹੁੰਦੀ ਹੈ, ਬੀਬੀ ਜਗੀਰ ਕੌਰ ਦੇ ਖਿਲਾਫ ਅਪਸ਼ਬਦ ਬੋਲੇ ਜਾਂਦੇ ਨੇ, ਉਸ ਤੋਂ ਬਾਅਦ ਹੁਣ ਚਰਚਾਵਾਂ ਚੱਲ ਪਈਆਂ ਨੇ ਕਿ ਹੋ ਸਕਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਨੂੰ ਐਸਜੀਪੀਸੀ ਦੇ ਅਹੁਦੇ ਤੋਂ ਲਾਹ ਕੇ ਕਿਸੇ ਹੋਰ ਨੂੰ ਉੱਥੇ ਨਿਯੁਕਤ ਕੀਤਾ ਜਾ ਸਕਦਾ ਪ੍ਰਧਾਨ ਦਾ ਅਹੁਦਾ ਜੀ।
ਮਨਦੀਪ ਜੀ, ਦੇਖੋ, ਇਸ 'ਚ ਕੋਈ ਦੋ ਰਾਵਾਂ ਨਹੀਂ ਕਿ ਜਿਹੜਾ ਹੈਗਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗੁਰਿੰਦਰ ਸਿੰਘ ਕੋਟਕਪੂਰਾ ਜਿਹੜੇ ਪੱਤਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਬਹੁਤ ਅਜਿਹੀ ਸ਼ਬਦਾਵਲੀ ਵਰਤੀ ਬੀਬੀ ਜਗੀਰ ਕੌਰ ਪ੍ਰਤੀ ਜਿਹੜੀ ਨਹੀਂ ਵਰਤਣੀ ਚਾਹੀਦੀ ਸੀ, ਜਿਸ ਤੋਂ ਬਚਿਆ ਜਾ ਸਕਦਾ ਸੀ।
ਜੀ।
ਤੇ ਖਾਸ ਕਰਕੇ ਏਡੇ ਉੱਚੇ ਰੁਤਬੇ ਤੇ ਬੈਠੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਦੇ ਅਹੁਦੇ ਤੇ ਬੈਠੇ ਕੋਈ ਵਿਅਕਤੀ ਅਜਿਹੀ ਸ਼ਬਦਾਵਲੀ ਵਰਤੇ, ਫਿਰ ਉਹ ਕੋਈ, ਕਿਉਂਕਿ ਫੋਲੋ ਕਰਦੇ ਨੇ ਲੋਕ ਜਦੋਂ ਕੋਈ ਉੱਚੇ ਅਹੁਦੇ ਤੇ ਬੈਠਿਆ ਹੋਵੇ ਤੇ ਉਹ ਵੀ ਸਿੱਖ ਪੰਥ ਦੀ ਜਿਹੜੀ ਸਰਮੌਰ ਜਥੇਬੰਦੀ ਹੋਵੇ ਧਾਰਮਿਕ ਤੌਰ ਤੇ, ਇਸ ਕਰਕੇ ਉਹਨਾਂ ਨੂੰ ਬਚਣਾ ਚਾਹੀਦਾ ਸੀ।
ਹੂੰ। ਬਿਲਕੁਲ। ਜੀ। ਹੂੰ।
ਉਸ ਤੋਂ ਬਾਅਦ ਉਹਨਾਂ ਨੇ ਮੁਆਫੀ ਮੰਗੀ ਹੈ, ਬੀਬੀ ਜਗੀਰ ਕੌਰ ਤੋਂ ਵੀ ਮੁਆਫੀ ਮੰਗੀ ਹੈ, ਇਸ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉਹਨਾਂ ਨੇ ਮੁਆਫੀ ਮੰਗੀ ਹੈ ਬਕਾਇਦਾ ਵੀ ਮੈਥੋਂ ਗਲਤੀ ਹੋਈ ਹੈ, ਜਾਣੇ ਜਾਣ ਜਾਣੇ ਜਿਵੇਂ ਮਰਜ਼ੀ ਸਮਝ ਲਿਆ ਜਾਵੇ।
ਜੀ।
ਇਸ ਤੋਂ ਬਾਅਦ ਇਸ ਮਾਮਲੇ ਦਾ ਮਹਿਲਾ ਕਮਿਸ਼ਨ ਪੰਜਾਬ ਜੀ ਦੀ ਚੇਅਰਪਰਸਨ ਰਾਜੀ ਗਿੱਲ ਨੇ, ਉਹਨਾਂ ਨੇ ਆਪਣੇ ਆਪ ਤੋਂ ਸੁਮੋਟੋ ਨੋਟਿਸ ਲਿਆ ਤੇ ਉਹਨਾਂ ਨੂੰ ਨੋਟਿਸ ਵੀ ਕੱਢਿਆ ਹੈ ਕਿ ਜਵਾਬ ਦਿੱਤਾ ਜਾਵੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ।
ਹੂੰ।
ਤੇ ਜਿਹੜੇ ਸੁਧਾਰ ਲਹਿਰ ਵਾਲੇ ਤੇ ਮਹਿਲਾ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੀ ਜਾਂ ਉਹਨਾਂ ਦੇ ਆਗੂ ਨੇ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਪੰਥਕ ਸੰਸਥਾਵਾਂ ਨੇ, ਹੁਣ ਉਹ ਲਗਾਤਾਰ ਮੰਗ ਕਰ ਰਹੀਆਂ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਤੁਰੰਤ ਅਸਤੀਫਾ ਲਿਆ ਜਾਵੇ ਤੇ ਉਹਨਾਂ ਦੀ ਥਾਂ ਨਵਾਂ ਪ੍ਰਧਾਨ ਬਣਾਇਆ ਜਾਵੇ।
ਜੀ।
ਪਰ ਮਨਦੀਪ ਜੀ, ਮੈਂ ਬੜਾ ਇਸ ਮਾਮਲੇ 'ਚ ਸਪਸ਼ਟ ਹਾਂ ਕਿ ਜਿਹੜਾ ਹੈਗੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿਸੇ ਨੇ ਨਹੀਂ ਹਟਾਉਣਾ, ਉਹਨਾਂ ਦੀ ਜਿਹੜੀ ਕੁਰਸੀ ਹੈ ਉਹ ਕਾਇਮ ਰਹੇਗੀ।
ਹੂੰ।
ਉਹਦਾ ਕਾਰਨ ਇਹ ਹੈ ਕਿ ਉਹ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਹੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਨ ਨੂੰ ਕਿਹਾ ਗਿਆ ਹੈ ਵਰਕਿੰਗ ਕਮੇਟੀ ਵੱਲੋਂ, ਅਕਾਲੀ ਦਲ ਪਹਿਲਾਂ ਹੀ ਡਿੱਕ ਡੋਲੇ ਦੀ ਹਾਲਤ 'ਚ ਲੰਘ ਰਿਹਾ ਹੈ ਤੇ ਅਕਾਲੀ ਦਲ ਨੂੰ ਇਵੇਂ ਲੱਗਦਾ ਕਿ ਜੇ ਹੁਣ ਇਸ ਸਥਿਤੀ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਹਟਾਵਾਂਗੇ, ਜਿਹੜੇ ਪਿਛਲੇ ਦਿਨ ਹੀ ਬੀਬੀ ਜਗੀਰ ਕੌਰ ਨੂੰ ਹਰਾ ਕੇ ਪ੍ਰਧਾਨ ਬਣੇ ਨੇ, ਹਾਲੇ ਤਾਂ ਮਹੀਨਾ ਕੇ ਲਗਭਗ ਹੋਇਆ ਉਹਨਾਂ ਨੂੰ, ਵੀ ਜੇ ਅਜਿਹੀ ਸਥਿਤੀ 'ਚ ਹੁਣ ਉਹਨਾਂ ਨੂੰ ਹਟਾ ਕੇ ਪ੍ਰਧਾਨ ਬਣਾਵਾਂਗੇ, ਫਿਰ ਇਹਦੇ ਨਾਲ ਅਕਾਲੀ ਦਲ ਦੀ ਜਿਹੜੀ ਸੁਖਬੀਰ ਸਿੰਘ ਬਾਦਲ ਗਰੁੱਪ ਦੀ ਹੈਗੀ ਹੈ ਸ਼ਾਖ, ਉਹਨੂੰ ਹੋਰ ਖੋਰਾ ਲੱਗੂਗਾ, ਉਹ ਹੋਰ ਥੱਲੇ ਆਏਗੀ, ਭਾਵੇਂ ਜਿੰਨਾ ਮਰਜ਼ੀ ਵਿਰੋਧੀ ਮੰਗ ਕਰਦੇ ਰਹਿਣ।
ਜੀ। ਹੂੰ। ਹੂੰ। ਹੂੰ।
ਹਾਲੇ ਤਾਂ ਅਕਾਲ ਤਖਤ ਸਾਹਿਬ ਦੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਹਟਾਉਣ ਦੀ ਗੱਲ ਕਰਦੇ ਹੋ ਮਨਦੀਪ ਜੀ, ਹਾਲੇ ਤਾਂ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਨਿਰਦੇਸ਼ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਦਾ, ਉਹ ਨਹੀਂ ਪੂਰਾ ਕੀਤਾ ਅਕਾਲੀ ਦਲ ਨੇ।
ਹੂੰ।
ਸੋ ਦੂਜਿਆਂ ਦੀ ਮੰਗ ਕਿਵੇਂ, ਜਦੋਂ ਅਕਾਲ ਤਖਤ ਦਾ ਹਾਲੇ ਇੱਕ ਹੁਕਮ ਨਹੀਂ ਮੰਨਿਆ ਜਿਹਦੇ 'ਚ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰੋ, ਤੇ ਫਿਰ ਦੂਜੀਆਂ ਧਿਰਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੀ ਮੰਗ ਕਿੱਥੇ ਪੂਰੀ ਕਰ ਸਕਦਾ ਹੈ ਅਕਾਲੀ ਦਲ?
ਜੀ। ਹੂੰ। ਜੀ।
ਇਸ ਕਰਕੇ ਜਿਹੜਾ ਹੈਗਾ ਅਜਿਹਾ ਕੁਝ ਹੋਣ ਵਾਲਾ ਨਹੀਂ। ਤੁਸੀਂ ਦੇਖਦੇ ਰਹੋ ਕਿ ਜਿਹੜਾ ਹਰਜਿੰਦਰ ਸਿੰਘ ਧਾਮੀ ਹੈ ਉਹ ਉਹੀ ਪ੍ਰਧਾਨ ਰਹਿਣਗੇ, ਨਹੀਂ ਬਦਲਣਾ ਇਹਨਾਂ ਨੇ ਕੋਈ ਪ੍ਰਧਾਨ। ਹਾਲੇ ਤਾਂ ਉਹ ਦੁਚਿੱਤੀ 'ਚ ਨੇ ਵੀ ਅਸੀਂ ਜਿਹੜਾ ਹੈਗਾ ਸੁਖਬੀਰ ਦਾ ਅਸਤੀਫਾ ਮਨਜ਼ੂਰ ਕਰੀਏ ਜਾਂ ਨਾ ਕਰੀਏ। ਅਜੇ ਤਾਂ ਇਸ ਗੱਲੋਂ ਵੀ ਦੁਚਿੱਤੀ 'ਚ ਨੇ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਹੈ ਡੈਲੀਗੇਟ ਬਣਾਉਣ ਲਈ ਤੇ ਸਾਰੀ ਭਰਤੀ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਦੀ ਸਥਾਪਤੀ ਲਈ, ਹਾਲੇ ਤਾਂ ਉਸ ਪ੍ਰਤੀ ਵੀ ਅਕਾਲੀ ਦਲ ਨੇ ਕੋਈ ਹੰਗਾਰਾ ਨਹੀਂ ਭਰਿਆ।
ਜੀ।
ਸੋ ਇਸ ਕਰਕੇ ਅਕਾਲੀ ਦਲ ਨਹੀਂ ਹਟਾਏਗਾ, ਭਾਵੇਂ ਜਿੰਨੀਆਂ ਮਰਜ਼ੀ ਖਬਰਾਂ ਆਈ ਜਾਣ, ਜਿੰਨੀਆਂ ਮਰਜ਼ੀ ਕਨਸੂਆਂ ਆਈਆਂ ਜਾਣ ਇਸ ਪੱਖੋਂ, ਪਰ ਮੈਂ ਇਸ ਗੱਲੋਂ ਸਪਸ਼ਟ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਦੋਂ ਅਜਿਹੀ ਸਥਿਤੀ 'ਚ ਲੰਘ ਰਿਹਾ ਹੋਵੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਿਲਕੁਲ ਨਹੀਂ ਹਟਾਏਗਾ।
ਜੀ
ਉਹ ਜਿਵੇਂ ਮਰਜ਼ੀ ਹੈ ਚੁੱਪ ਚਪੀਤੇ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕਰਦਾ ਰਹੇ।
ਜੀ, ਚਿੱਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।